ਇਨਕਲਾਬ ਜੈ ਜੈ ਇਨਕਲਾਬ ਬੋਲੇ ਸੋਨਹਾਰ ਮੋਗੇ ਦੀ ਇਹ ਛੜੀਏ ਮੋਗੇ ਦੀ ਇਨਕਲਾਬੀ ਧਰਤੀ ਮੋਗੇ ਦੇ ਕ੍ਰਾਂਤੀਕਾਰੀ ਲੋਕ ਆਪਣੇ ਹੱਕਾਂ ਨੂੰ ਪਛਾਣਨ ਵਾਲੇ ਤੇ ਜਾਣਨ ਵਾਲੇ ਲੋਕ ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਸਮੇਂ ਤੋਂ ਇੰਤਜ਼ਾਰ ਵੀ ਕਰ ਰਹੇ ਹੋ ਗਰਮੀ ਚ ਤੇ ਨਾਲ ਨਾਲ ਇੰਨਾ شدت ਨਾਲ ਸਾਡਾ ਮਾਨ ਸਨਮਾਨ ਕਰ ਰਹੇ ਹੋ ਵੀਰੋ ਮੈਨੂੰ ਹੁਣ ਜਿਆਦਾ ਬੋਲਣ ਦੀ ਲੋੜ ਨਹੀਂ ਕਿਉਂਕਿ ਪੰਜਾਬ ਦੇ ਲੋਕ ਆਪ ਹੀ ਬੋਲਣ ਲੱਗ ਗਏ ਉਹਨਾਂ ਨੂੰ ਪਤਾ ਲੱਗ ਗਿਆ ਕਿ ਕੌਣ ਆਪਣਾ ਕੌਣ ਬੇਗਾਨਾ ਹੈ ਕਿੰਨਾਂ ਨੇ ਪੰਜਾਬ ਨੂੰ ਲੁੱਟਿਆ ਤੇ ਕਿਹੜਾ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਵਾਸਤੇ ਆਪਣਾ ਸਭ ਕੁਝ ਨਿਸ਼ਾਵਰ ਕਰਨ ਨੂੰ ਤਿਆਰ ਹੈ ਸੋ ਵੀਰੋ ਆਓ ਇਕੱਠੇ ਹੋ ਕੇ ਆਪਾਂ ਇਸ ਵਾਰ 1 ਜੂਨ ਨੂੰ ਝਾੜੂ ਵਾਲਾ ਬਟਨ ਕਰਮਜੀਤ ਅਨਮੋਲ ਝਾੜੂ ਵਾਲਾ ਬਟਨ ਤੀਜੇ ਨੰਬਰ ਤੇ ਹੈ ਝਾੜੂ ਵਾਲਾ ਬਟਨ ਤੀਜੇ ਨੰਬਰ ਤੇ ਹੈ ਪਰ ਆਉਣਾ ਆਪਾਂ ਪਹਿਲੇ ਨੰਬਰ ਤੇ ਹੈ ਬਹੁਤ ਗਰੀਬ ਘਰ ਚੋਂ ਉੱਠਿਆ ਆ ਬਹੁਤ ਪਿੰਡੇ ਤੇ ਦੁਸ਼ਵਾਰੀਆਂ ਗਰੀਬੀਆਂ ਹੰਡਾ ਕੇ ਆਪਣੀ ਮਿਹਨਤ ਨਾਲ ਸਫਲ ਹੋਇਆ ਹੋਇਆ ਮੁੰਡਾ ਕਰਮਜੀਤ ਅਨਮੋਲ ਔਰ ਇਹਨੂੰ ਪਤਾ ਹੈ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਦੋਂ ਇਹੋ ਜਿਹੇ ਲੋਕ ਪਾਰਲੀਮੈਂਟ ਜਾਣਗੇ ਤਾਂ ਫਿਰ ਕਾਨੂੰਨ ਵੀ ਇਹੋ ਜਿਹੇ ਬਣਨਗੇ ਕਿਉਂਕਿ ਇਹ ਜਦੋਂ ਬੋਲਣਗੇ ਕਿ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਤਾਂ ਫਿਰ ਕਮੀਆਂ ਦੇ ਵੇੜੇ ਵਾਕਈ ਸੂਰਜ ਮੰਗਣਗੇ ਤੇ ਅਸੀਂ ਇਕੱਠੇ ਕਾਲਜ ਵੇਲੇ ਤੋਂ ਗਾਉਂਦੇ ਵੀ ਰਹੇ ਹਾਂ ਕਵਿਤਾ ਤੇ ਅਸੀਂ ਉਹ ਦੁੱਖ ਹੰਡਾ ਇਹ ਵੀ ਹੋਏ ਨੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ ਸੋ ਵੀਰੋ ਆਪਾਂ ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ ਨੇ ਆਪਾਂ ਹਸਪਤਾਲਾਂ ਦੀ ਗੱਲ ਕਰਨੀ ਆ ਆਪਾਂ ਸਕੂਲਾਂ ਦੀ ਗੱਲ ਕਰਨੀ ਆ ਆਉਂਦੀ ਆ ਨਾ ਬਿਜਲੀ ਫਿਰ ਬਿਜਲੀ ਦਾ ਬਿੱਲ ਜੀਰੋ ਫਿਰ ਆਉਣ ਲੱਗ ਗਿਆ ਨਾ ਕੱਸੀਆਂ ਦਾ ਪਾਣੀ ਤੇਲਾਂ ਕਹਿੰਦੇ ਸੀ ਤੇਲਾਂ ਸੋ ਵੀਰੋ ਉਹੀ ਖੰਬੇ ਨੇ ਉਹੀ ਬਰ ਗ੍ਰਿਡ ਨੇ ਉਹੀ ਤਾਰਾਂ ਨੇ ਉਹੀ ਫਿਊਜ ਨੇ ਹੁਣ ਬਿਜਲੀ ਕਿਵੇਂ ਆਉਣ ਲੱਗ ਗਈ ਬਈ ਕਿਉਂਕਿ ਨੀਅਤ ਸੱਚੀ ਹੋ ਗਈ ਨੀਅਤ ਪਹਿਲਾਂ ਇਹਨਾਂ ਦੀ ਨੀਅਤ ਤੇ ਫਿਊਜ ਉੱਡੇ ਹੋਏ ਸੀ ਹੁਣ ਨੀਅਤ ਸੱਚੀ ਹੋ ਗਈ ਸੋ ਤਾਂ ਤੁਹਾਡੇ ਕੋਲੇ ਆਇਆ ਸੋ ਵੀਰੋ ਹਾਂ ਜੀ ਕੱਪ ਦਿਓਗੇ ਵਿਚਦਾ ਕੰਮ 13 0 ਪੰਜਾਬ ਬਣੇਗਾ ਹੀਰੋ ਐਸ ਵਾਰ ਪੰਜਾਬ ਬਣੇਗਾ ਹੀਰੋ ਆ ਤਾਂ ਕਰਤਾ ਕੰਮ ਤੁਸੀਂ ਆ ਤਾਂ ਕਰਤਾ ਕੰਮ ਸਿੱਧੂ ਸਾਹਿਬ ਸਿੱਧੂ ਸਾਹਿਬ ਆ ਤਾਂ ਕਰਤਾ ਕੰਮ ਤੁਸੀਂ ਕਮਾਲ ਹੈ ਵੀ ਇਹ ਪਹਿਲਾਂ ਵੀ ਮੈਂ ਮੋਗਿਆ ਸੀ ਇਹ ਮੋਗੇ ਤੋਂ ਪਤਾ ਲੱਗ ਜਾਂਦਾ ਜਿਹੜਾ ਵਧੀਆ ਤੇਲ ਹੀ ਹੁੰਦਾ ਉਹ ਸਰੋਂ ਦੇ ਤੇਲ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ ਆ ਆ ਢੇਰੀ ਚ ਦਾ ਤੇਲ ਹੀ ਤੇਲ ਹੈ ਬਈ ਲਾ ਪਹਿਲਾਂ ਤੁਸੀਂ ਬੜਾਸ ਕਰ ਲੋ 10 15 ਮਿੰਟ ਸੈਕਿੰਡ ਜੀ ਕਮਾਰ ਲੋ ਨਾਰੇ ਲਾ ਲੋ ਕਰੋ ਜੀ ਕਿਵੇਂ ਦਲਵੀਰ ਠੀਕ ਠਾਕ ਬਹੁਤ سارے ਸਾਡੇ ਕ੍ਰਾਂਤੀਕਾਰੀ ਭਰਾ ਆਏ ਹੋਏ ਨੇ ਸੰਘਰਸ਼ ਲੜਨ ਵਾਲੇ ਆਏ ਹੋਏ ਨੇ ਔਰ ਵਿਦੇਸ਼ਾਂ ਦੇ ਵਿੱਚ ਆਪਣੀਆਂ ਕਮਾਂਕਾਰਾਂ ਨੂੰ ਤੇ ਪਰਿਵਾਰਾਂ ਨੂੰ ਛੱਡ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਇੱਥੇ ਆਏ ਹੋਏ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆਓ ਆਪਾਂ ਇਕੱਠੇ ਹੋ ਕੇ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਆਪਾਂ ਲਾਂਬੇ ਲਾ ਦਈਏ ਇੱਕ ਤਰੀਕ ਨੂੰ ਝਾੜੂ ਵਾਲਾ ਬਦਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਭਗਵਾਨਤਮਨ ਦੀ ਜ਼ਿੰਮੇਵਾਰੀ ਸ਼ੁਰੂ ਫੇਰ ਦੇਖਾਂਗੇ ਇਹਨਾਂ ਨੂੰ ਜਦੋਂ ਇਹਨਾਂ ਦੇ ਮੂੰਹ ਬੰਦ ਹੋ ਗਏ ਨਾ ਉਸ ਤੋਂ ਬਾਅਦ ਸੋਨੇ ਦੀ ਚਿੜੀ ਬਣਾਉਣਾ ਜਿਹੜਾ ਪੰਜਾਬ ਦਾ ਸੁਪਨਾ ਹੈ ਉਹ ਕਰਾਂਗੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਵੀਰੋ ਮੈਂ ਕੋਈ ਪੈਸੇ ਨਹੀਂ ਖਾਣ ਆਇਆ ਮੈਂ ਕੋਈ ਪੈਸੇ ਕਮਾਉਣ ਨਹੀਂ ਆਇਆ ਮੈਂ ਕੋਈ ਬੱਸਾਂ ਰੇਤਿਆਂ 'ਚ ਹਿੱਸੇ ਪਾਉਣ ਨਹੀਂ ਆਇਆ ਮੈਂ ਕੋਈ ਖੱਡਾਂ ਹੋਟਲਾਂ 'ਚ ਹਿੱਸੇ ਪਾਉਣ ਨਹੀਂ ਆਇਆ ਮੈਂ ਹਿੱਸਾ ਜ਼ਰੂਰ ਪਾਉਂਗਾ ਪਰ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖ ਸੁੱਖਾਂ 'ਚ ਜ਼ਰੂਰ ਹਿੱਸਾ ਪਾਉਂਗਾ ਉੱਥੇ ਮੈਂ ਹਿੱਸਾ ਪਾਉਣ ਆਇਆ ਹਾਂ ਹੋਰ ਕਿਤੇ ਪੈਸਾ ਨਹੀਂ ਪਾਉਣਾ ਆਪਾਂ ਸੋ ਵੀਰੋ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਧਰਤੀ ਹੈ ਆ ਲਾਲਾ ਲਾਜਪਤਰਾਏ ਜੀ ਦੀ ਧਰਤੀ ਹੈ ਟੁੱਡੀਕੇ ਨਾਲ ਹੀ ਹੈ ਵੀਰੋ ਆਪਾਂ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ ਨਹੀਂ ਉਹਨਾਂ ਦੀ ਆਤਮਾ ਤੜਫਦੀ ਰਹੂ ਵੀ ਆ ਆਜ਼ਾਦੀ ਵਾਸਤੇ ਸੰਵਿਧਾਨ ਖਤਰੇ 'ਚ ਹੈ ਲੋਕਤੰਤਰ ਖਤਰੇ 'ਚ ਹੈ ਵੀ ਆਜ਼ਾਦੀ ਵਾਸਤੇ ਅਸੀਂ ਕੁਰਬਾਨੀਆਂ ਦੇਤੀਆਂ ਸੋ ਵੀਰੋ ਇਕੱਠੇ ਹੋ ਜੋ ਇੱਕ ਜੂਨ ਨੂੰ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਵੋਟ ਪਾਣੀ ਹੈ ਅਸੀਂ ਕਦੇ ਵੀ ਜਾਤ ਪਾਤ ਦੇ ਨਾਂ ਤੇ ਵੋਟ ਨਹੀਂ ਮੰਗਦੇ ਮੈਂ ਤਾਂ ਹਮੇਸ਼ਾ ਕਹਿੰਦਾ ਉਹਨਾਂ ਪਾਰਲੀਮੈਂਟ 'ਚ ਬੋਲਿਆ ਸੀ ਕਿ ਕੌਮ ਕੋ ਕਬੀਲੋ ਮੇਂ ਮਤ ਬਾੰਟਿਏ ਲੰਬੇ ਸਫ਼ਰ ਕੋ ਮੀਲੋ ਮੇਂ ਮਤ ਬਾਟਿਏ ਇੱਕ ਬਹਿਤਾ ਦਰਿਆ ਹੈ ਮੇਰਾ ਭਾਰਤ ਦੇਸ਼ ਇਸ ਕੋ ਨਦੀਆਂ ਔਰ ਝੀਲੋ ਮੇਂ ਮਤ ਬਾਟਿਏ ਸਾਡਾ ਦੇਸ਼ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਲੈ ਕੇ ਦਿੱਤਾ ਹੋਇਆ ਹੈ ਇਹ ਦੇਸ਼ ਕਿਸੇ ਬਾਪ ਦੀ ਜਗੀਰ ਨਹੀਂ ਆਏਗੀ ਕਿਸੇ ਦੇ ਬਾਪ ਦੀ ਕਿ ਉਹ ਮਾਲਕ ਬਣ ਕੇ ਬਹਿ ਜੇ 140 ਕਰੋੜ ਲੋਕਾਂ ਦਾ ਦੇਸ਼ ਹੈ ਸੋ ਇਸ ਕਰਕੇ ਸੰਵਿਧਾਨ ਬਚਾਉਣਾ ਹੈ ਲੋਕਤੰਤਰ ਬਚਾਉਣਾ ਹੈ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਲਿਖਿਆ ਹੋਇਆ ਹੈ ਸੰਵਿਧਾਨ ਬਚਾਉਣਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਲਈ ਹੋਈ ਆਜ਼ਾਦੀ ਬਚਾਉਣੀ ਹੈ ਤੋਂ ਤਾਂ ਕਰਕੇ ਤੁਹਾਡੇ ਕੋਲੇ ਆਇਆ ਔਰ ਆ ਪਿਆਰ ਐਨਾ ਪਿਆਰ ਅੱਜ ਮੈਂ ਜੈਤੋ ਤੋਂ ਆਇਆ ਇਸ ਤੋਂ ਪਹਿਲਾਂ ਜੈਤੋ ਸੀ ਨਾਲ ਹੀ ਪਰਲੀ ਗਲੀ ਚ ਸੁਖਵੀਰ ਬਾਦਲ ਦਾ ਵੀ ਸੀ ਉਹ ਕੀ ਹੁੰਦਾ ਪਰਿਵਾਰ ਬਚਾਓ ਹੈਨਾ ਤੇ ਉਹ ਪਰਿਵਾਰ ਬਚਾਓ ਚੱਲ ਰਿਆ ਸੀ ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ ਉਹਨਾਂ ਤੋਂ ਪਰਿਵਾਰ ਵੀ ਜਾਣੋ ਹਟ ਗਿਆ ਵੀ ਛੱਡੋ ਪਰੇ ਇਹਦਾ ਕੀ ਆ ਕਮਲੇ ਦਾ ਇਹਦਾ ਜੋ ਕਹਿੰਦਾ ਫਿਰਦਾ ਕਿਉਂਕਿ ਮੰਦਬੁੱਧੀ ਵੀ ਇੱਕ ਬੁੱਧੀ ਹੁੰਦੀ ਹੈ ਉਹ ਤਾਂ ਬੰਦਬੁੱਧੀ ਹੈ ਸੋ ਇਸ ਕਰਕੇ ਉਹਨਾਂ ਨੇ ਮਗਰ ਨਾਲ ਲਗਿਓ ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਆ ਅਸੀਂ ਪੰਜਾਬ ਬਚਾਉਂਦੇ ਫਿਰਦੇ ਆ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬਚੇ ਰੰਗਲਾ ਪੰਜਾਬ ਬਣਾਈਏ ਜੇ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਲੱਗਦਾ ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਆ ਤੇ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਬਾਵਾ ਜਾਰ ਨਹੀਂ ਬਈ 1 ਰੁਪਏ ਦਾ ਇਲਜ਼ਾਮ ਲਾਦੇ ਕੋਈ ਸਵਾ ਦੋ ਸਾਲ ਚ 1 ਰੁਪਏ ਦਾ ਇਲਜ਼ਾਮ ਲਾ ਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ ਉਹ ਰੁਪਈਆ ਨਹੀਂ ਹੋਊਗਾ ਸਲਫਾਸ ਦੀ ਗੋਲੀ ਹੋਊਗੀ ਉਹ ਸੋ ਵੀਰੋ ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ ਹਰ ਦਿਲ ਦੀ ਧੜਕਣ ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ ਮੈਨੂੰ ਕੇਜਰੀਵਾਲ ਸਾਹਿਬ ਪੁੱਛਦੇ ਰਹਿੰਦੇ ਨੇ ਕਿੱਥੇ ਆ ਮੈਂ ਕਹਿਣਾ ਜੀ ਹੁਣ ਜੈਤੋਸੀ ਪਰ ਮੋਗੇ ਚੱਲੂੰਗਾ ਕਹਿੰਦੇ ਮੋਗੇ 'ਚ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਮੈਨੂੰ ਸੁਣਾਈ ਮੈਨੂੰ ਰਿਕਾਰਡਿੰਗ 'ਚ ਮੈਂ ਸੁਣੂੰਗਾ ਕਿ ਕਿੰਨਾ ਜੋਸ਼ ਹੈ ਕਿਉਂਕਿ ਨਾਰੇ ਤੋਂ ਪਤਾ ਲੱਗ ਜਾਂਦਾ ਹੈ ਕਿ ਕ੍ਰਿੱਲ ਕੱਢਣ ਨੂੰ ਫਿਰਦੇ ਹੋ ਤੇ ਬੱਦਲ ਵਾਈ ਕਿਹੋ ਜਿਹੀ ਹੈ ਲਓ ਮੈਂ ਹੁਣ ਨਾਰਾ ਲਾਉਂਗਾ ਦੋ ਦੋਨੇ ਹੱਥ ਉੱਪਰ ਚੱਕ ਕੇ ਨਾਰਾ ਲਾ ਦੇਣਾ ਇਨਕਲਾਬ ਜਿੰਦਾਬਾਦ ਥੋੜਾ ਵਧਾ دیਏ ਥੋੜਾ ਵਧਾ ਥੋੜਾ ਥੋੜਾ ਚੱਕੋ ਥੋੜਾ ਥੋੜਾ ਤਾਂ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਹਾਂ ਅੱਧੇ ਮਿੰਟ ਲਈ ਕਰਮਜੀਤ ਅਨਮੋਲ ਤੁਹਾਡੇ ਨਾਲ ਧੰਨਵਾਦ ਕਰਨੀ ਮਾਨ ਜੋ ਮੇਰੇ ਵੱਡੇ ਵੀਰ ਸਰਦਾਰ ਭਗਵਾਨ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਮੇਰੇ ਸਾਰੇ ਐਮਐਲਏ ਸਾਹਿਬਾਨ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਹੈ ਸੋ ਬਾਕੀ ਤੁਸੀਂ ਸਾਰੇ ਐਨੀ ਗਰਮੀ ਦੇ ਵਿੱਚ ਖੜੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਜਿਵੇਂ ਮਾਨ ਸਾਹਿਬ ਨੇ ਪਹਿਲਾ ਮੈਨੂੰ ਗਾਇਕੀ ਦੇ ਵਿੱਚ ਹੱਥ ਫੜਿਆ ਫਿਰ ਐਕਟਿੰਗ ਦੇ ਵਿੱਚ ਫੜਿਆ ਤੇ ਹੁਣ ਰਾਜਨੀਤੀ ਦੇ ਵਿੱਚ ਫੜਿਆ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਸਾਡੇ ਵੱਡੇ ਵੀਰ ਭਗਵੰਤ ਮਾਨ ਨੇ ਰਾਜਨੀਤੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਲੋਕਾਂ ਦਾ ਮਸੀਹਾ ਬਣ ਕੇ ਉੱਪਰੇ ਨੇ ਇਹਨਾਂ ਦੀਆਂ ਪੈੜਾਂ ਵਿੱਚ ਹੀ ਪੈੜ ਧਰ ਕੇ ਇਹਨਾਂ ਵਾਂਗੂ ਹੀ ਕੰਮ ਕਰੂੰਗਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸੋ ਮੈਂ ਸੋ ਮੈਂ ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਦੁਆਰਾ ਫਿਰ ਧੰਨਵਾਦ ਕਰਦਾ ਜਿਹੜਾ ਨੇ ਦਿਨ ਰਾਤ ਇੱਕ ਕੀਤੀ ਆ ਸਾਡੇ ਲਈ ਪਾਰਟੀ ਲਈ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਐਨੇ ਗਿਣਤੀ ਦੇ ਵਿੱਚ ਆਏ ਔਰ ਐਨੀ ਧੀਰ ਇੰਤਜ਼ਾਰ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਹੌਲੀ ਜਾਓ ਮੇਰੀ ਹੱਥ ਬਨ ਕੇ ਬੇਨਤੀ ਹੈ ਮਾਵਾਂ ਵੀ ਨੇ ਭੈਣਾਂ ਵੀ ਨੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਹੌਲੀ ਜਾਣਾ ਔਰ ਜਦੋਂ ਕਹੋਗੇ ਦਵਾਰੇ ਆਜੂ ਜਦੋਂ ਬੁਲਾਓਗੇ ਦਵਾਰੇ ਆਜੂ ਇੱਕ ਵਾਰੀ ਆ 1 ਜੂਨ ਵਾਲਾ ਕੰਡਾ ਜਾਂ ਕੱਢ ਦਿਓ ਉਹ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਬਾਦ ਕਿਵੇਂ ਹੁੰਦੀ ਹੈ ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਜਿਉਂਦੇ ਵਾਸਤੇ ਰਹੋ ਲਵ ਯੂ ਆਲ ਹੌਲੀ ਜਾਇਓ ਆਰਾਮ ਨਾਲ ਜਾਇਓ